ਕਬੀਰ ਮੇਰੀ ਸਿਮਰਨੀ ਰਸਨਾ ਉਪਰ ਰਾਮ। ਆਦਿ ਜੁਗਾਦੀ ਸਗਲ ਭਗਤ ਤਾਕੋ ਸੁਖ ਬਿਸਰਾਮ। ਭਗਤ ਕਬੀਰ ਸਾਹਿਬ ਜੀ ਇਸ ਪਾਵਨ ਸ਼ਲੋਕ ਦੇ ਵਿੱਚ ਫਰਮਾ ਰਹੇ ਆ। ਪਹਿਲਾ ਸ਼ਲੋਕ ਹੈ, ਦੋ ਸੌ ਤਰਤਾਲੀ ਸ਼ਲੋਕਾਂ ਦੇ ਵਿੱਚੋਂ ਇਹ ਪ੍ਰਥਮ ਸ਼ਲੋਕ। ਭਗਤ ਕਬੀਰ ਸਾਹਿਬ ਨੂੰ ਸਵਾਲ ਕੀਤਾ ਉਸ ਵਕਤ ਦੇ ਬ੍ਰਾਹਮਣਵਾਦ ਨੇ, ਪੰਡਤਾਂ ਨੇ, ਉੱਚੀ ਜਾਤ ਵਾਲਿਆਂ ਨੇ ਕਿਹਾ, ਭਗਤ ਜੀ ਤੁਸੀਂ ਕਹਿੰਦੇ ਹੋ ਅਸੀਂ ਸਿਮਰਨ ਕਰਦੇ ਹਾਂ, ਬੰਦਗੀ ਕਰਦੇ ਹਾਂ, ਪਰ ਤੁਹਾਡੇ ਪਾਸ ਕੋਈ ਮਾਲਾ ਤਾਂ ਹੈ ਨਹੀਂ, ਕੋਈ ਸਿਮਰਨੀ, ਕੋਈ ਮਾਲਾ ਤਾਂ ਤੁਸੀਂ ਹੱਥ ਵਿੱਚ ਫੜੋ। ਭਗਤ ਕਬੀਰ ਸਾਹਿਬ ਕਹਿੰਦੇ ਮੈਂ ਤਾਂ ਮਾਲਾ ਪਹਿਲਾਂ ਹੀ ਫੜੀ ਹੋਈ ਆ। ਪੁੱਛਣ ਲੱਗੇ ਕਿਹੜੀ ਮਾਲਾ ਹੈ? ਕਹਿਣ ਲੱਗੇ ਕਬੀਰ ਮੇਰੀ ਸਿਮਰਨੀ। ਕਹਿੰਦੇ ਮੇਰੀ ਸਿਮਰਨੀ ਇਹ ਹੈ, ਰਸਨਾ ਉੱਪਰ ਰਾਮ। ਜੋ ਰਸਨਾ ਹੈ ਮੇਰੀ ਇਹ ਸਿਮਰਨੀ ਹੈ, ਕਿਉਂਕਿ ਇਸ ਦੇ ਉੱਪਰ ਰਾਮ ਦਾ ਨਾਮ ਹੈ, ਵਾਹਿਗੁਰੂ ਦਾ ਨਾਮ ਹੈ। ਫਿਰ ਪੁੱਛਿਆ ਕਿ ਉਹ ਕਿਵੇਂ? ਕਹਿੰਦੇ ਆਦ ਜੁਗਾਦੀ, ਆਦ ਜਗਤ ਦੇ ਸ਼ੁਰੂ ਤੋਂ, ਜੁਗਾਦੀ ਜੁਗਾਂ ਦੇ ਸ਼ੁਰੂ ਤੋਂ। ਕਹਿੰਦੇ ਸਗਲ ਭਗਤ, ਜਿੰਨੇ ਵੀ ਭਗਤ ਹੋਏ ਆ, ਆਦ ਜਗਤ ਦੇ ਸ਼ੁਰੂ ਤੋਂ, ਜੁਗਾਦੀ ਜੁਗਾਂ ਦੇ ਸ਼ੁਰੂ ਤੋਂ ਜਿੰਨੇ ਭਗਤ ਹੁਣ ਤੱਕ ਹੋਏ, ਕਹਿੰਦੇ ਤਾਕੋ ਸੁਖ ਬਿਸਰਾਮ, ਉਹਨਾਂ ਨੂੰ ਵੀ ਉਸ ਪ੍ਰਭੂ ਦਾ ਨਾਮ ਜਪ ਕੇ ਹੀ, ਨਾਮ ਦੇ ਕਾਰਨ ਹੀ ਸ਼ਾਂਤੀ ਮਿਲੀ ਹੈ, ਸਥਿਤੀ ਮਿਲੀ ਹੈ, ਬਿਸਰਾਮਤਾ ਮਿਲੀ ਹੈ। ਸੋ ਭਗਤ ਕਬੀਰ ਸਾਹਿਬ ਦੇ ਸ਼ਲੋਕ ਬੜੇ ਕ੍ਰਾਂਤੀਕਾਰੀ ਸ਼ਲੋਕ ਹਨ। ਸਾਨੂੰ ਇੱਕ ਵਾਰੀ ਪੂਰਾ ਅੰਦਰੋਂ ਉਹ ਚੋਟ ਮਾਰ ਕੇ ਹਲੂਣਾ ਦਿੰਦੇ ਹਨ ਕਿ ਇਨਸਾਨ ਤੂੰ ਕਿਹੜੇ ਕੰਮਾਂ ਵਿੱਚ ਲੱਗਾ ਹੈ ਤੇ ਕਿਹੜੇ ਕੰਮ ਆਇਆ ਸੀ। ਜਿਸ ਵਖਰ ਕੋ ਲੈਨ ਤੂੰ ਆਇਆ, ਰਾਮ ਨਾਮ ਸੰਤਨ ਕਰ ਪਾਇਆ। ਸੋ ਆਪਾਂ ਇਸੇ ਤਰ੍ਹਾਂ ਇੱਕ ਇੱਕ ਸ਼ਲੋਕ, ਦੋ ਦੋ ਸ਼ਲੋਕ ਦੀ ਆਪ ਜੀ ਨਾਲ ਸਾਂਝ ਪਾਵਾਂਗੇ ਆਉਣ ਵਾਲੇ ਦਿਨਾਂ ਵਿੱਚ। ਸੋ ਇੱਥੇ ਹੀ ਅੱਜ ਆਪਾਂ ਫਤਿਹ ਬੁਲਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।